ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਠੀਕ ਹੋ ਸਾਰੇ? ਅੱਜ ਆਪਾਂ ਗੱਲ ਕਰਦੇ ਹਾਂ ਅੰਬਾਨੀਆਂ ਦੇ ਵਿਆਹ ਦੀ। ਅੰਬਾਨੀਆਂ ਦੇ ਵਿਆਹ 'ਚ ਕਹਿੰਦੇ 6 ਮਹੀਨੇ ਚੱਲਿਆ, ਬੜਾ ਖਰਚਾ ਹੋਇਆ। ਅੱਜ ਕੱਲ੍ਹ ਪੈਰਿਸ 'ਚ ਸਾਰੀ ਫੈਮਿਲੀ, ਓਲੰਪਿਕ ਹੁੰਦੇ ਪਏ ਆ। ਸਿਹਤ ਪੱਖੋਂ ਤਾਂ ਦਿਖਦਾ ਹੀ ਹੈ ਜੋ ਹੈ, ਕੋਈ ਪਤਲਾ ਤੇ ਕੋਈ ਜ਼ਿਆਦਾ ਹੀ ਮੋਟਾ। ਵਿਆਹ ਵਾਲਾ ਮੁੰਡਾ ਤਾਂ ਤੋਬਾ ਤੋਬਾ ਹੋਇਆ ਵਿਚਾਰੇ ਦੀ। ਚਲੋ ਬਿਮਾਰੀ ਕਾਰਨ ਹੈ, ਆਪਾਂ ਉਹਨੂੰ ਹਮਦਰਦੀ ਆ ਪੂਰੀ। ਜਿਵੇਂ ਅੰਬਾਨੀ ਨੇ ਕੀਤਾ ਨਾ 6 ਮਹੀਨਿਆਂ ਦਾ ਵਿਆਹ, ਕਿਤੇ ਪੰਜਾਬੀਆਂ ਦਾ ਵਿਆਹ ਹੋਇਆ ਹੁੰਦਾ, ਕਦੀ ਮਾਮੀ ਰੁੱਸ ਗਈ, ਕਦੀ ਮਾਸੀ ਰੁੱਸ ਗਈ, ਕਦੀ ਭੂਆ ਰੁੱਸ ਗਈ, ਕਦੀ ਤਾਈ ਚਾਚੀ ਰੁੱਸ ਗਈ, ਤੇ ਕਦੀ ਕੋਈ ਰੁੱਸ ਗਿਆ ਤੇ ਕਦੀ ਕੋਈ ਰੁੱਸ ਗਿਆ, ਕਦੀ ਮੁਹੱਲਾ ਹੀ ਰੁੱਸ ਗਿਆ। ਕਿਸੇ ਨੇ ਕਹਿਣਾ ਮੈਨੂੰ ਨਹੀਂ ਕਿਹਾ, ਇਹਨੂੰ ਜ਼ਿਆਦਾ ਕਿਹਾ। ਕਿਸੇ ਨੇ ਕਹਿਣਾ ਮੈਨੂੰ ਜਾਗੋ 'ਤੇ ਨਹੀਂ ਕਿਹਾ, ਕਿਸੇ ਨੇ ਕਹਿਣਾ ਪਾਠ 'ਤੇ ਨਹੀਂ ਕਹਿਣਾ। ਇਹ ਬੰਦਾ ਕਈ ਵਾਰੀ ਭੁੱਲ ਵੀ ਜਾਂਦਾ, ਆਹ ਲੜਾਈ ਹੋ ਜਾਂਦੀ ਹੈ। ਇਹ ਵੀ ਕਾਮਨ ਗੱਲਾਂ। ਤੇ ਬਾਕੀ ਜਦੋਂ ਫੁੱਫੜ ਰੁੱਸਦੇ ਆ ਤਾਂ ਜਾਂ ਜੀਜੇ ਰੁੱਸਦੇ ਆ, ਉਹ ਤਾਂ ਫਿਰ ਇੱਕ ਅਲੱਗ ਹੀ ਨਜ਼ਾਰੇ ਹੁੰਦੇ ਆ, ਤਮਾਸ਼ੇ ਵੀ ਵੱਖਰੇ ਹੁੰਦੇ ਆ। ਲਓ ਜੀ, ਆਪਾਂ ਚੱਲੇ ਹਾਂ, ਤੁਹਾਡੀ ਕੁੜੀ ਤੁਹਾਡੇ ਘਰੇ ਰੱਖ ਲਓ। ਇੱਥੇ 20 ਤਮਾਸ਼ੇ। ਅੰਬਾਨੀ ਜੀ, ਇੱਦਾਂ ਦੇ ਤਮਾਸ਼ਿਆਂ ਨਾਲ ਨਜਿੱਠਣਾ ਤਾਂ ਤੁਹਾਡੇ ਵੱਸ ਦੀ ਰੋਗ ਨਹੀਂ ਹੋਣੀ, ਜਿਹੜੇ ਪੰਜਾਬੀਆਂ ਦੇ ਘਰਾਂ 'ਚ ਹੁੰਦੇ। ਮਠਿਆਈਆਂ ਵਾਲਾ ਕਮਰਾ, ਫਲਾਣੀ ਇੱਥੋਂ ਭਾਜੀ ਪਾ ਕੇ ਲੈ ਗਈ, ਉਹ ਲੜਾਈ। 6 ਮਹੀਨਿਆਂ 'ਚ ਤਾਂ ਡਾਂਗਾਂ ਸੋਟੇ ਚੱਲ ਜਾਣੇ ਸੀ। ਇੱਦਾਂ ਦਾ ਵਿਆਹ ਪੰਜਾਬੀ ਨਹੀਂ ਕਰ ਸਕਦੇ। ਜਿੰਨੇ ਕੁ ਦਿਨਾਂ ਦਾ ਵਿਆਹ ਹੁੰਦਾ, ਓਨੇ ਕੁ ਦਿਨਾਂ ਦੀ ਠੀਕ ਆ। ਤੇ ਜੇ ਕਿਤੇ ਇੰਨਾ ਹੀ ਲੰਬਾ ਵਿਆਹ ਕੀਤਾ ਹੁੰਦਾ, ਅੱਧੇ ਤਾਂ ਕਤਲੋ ਕਤਲੀ ਹੋ ਜਾਣੀ ਸੀ ਅੰਬਾਨੀ ਜੀ ਇੱਥੇ। ਕੋਈ ਮਠਿਆਈ ਦੀ ਲੜਾਈ, ਕੋਈ ਭੂਆ ਫੁੱਫੜਾਂ, ਮਾਸੀਆਂ ਮਾਮਿਆਂ ਸਾਰਿਆਂ ਦੀ ਲੜਾਈ, ਮੁਹੱਲੇ ਦੀ ਲੜਾਈ। ਅੱਧਾ ਮੁਹੱਲੇ ਨੇ ਤੰਗ ਆਣਾ ਵੀ ਸਾਡੇ ਨਿਆਣਿਆਂ ਦੇ ਪੇਪਰ ਆ ਗਏ, ਇਹ ਅਜੇ ਤੱਕ ਵਿਆਹ ਹੀ ਲੱਗੇ ਪਏ ਆ, ਇਹ ਤਾਂ ਹਟਦੇ ਨਹੀਂ ਗੇ ਤੇ ਜਾਣ ਕੇ ਲੱਗੇ ਪਏ ਆ। ਇਹਦੇ ਤਾਂ 20 ਤਮਾਸ਼ੇ ਹੋ ਜਾਣੇ ਸੀਗੇ। ਤੇ